Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ ਤੇ ਲਗਾਤਾਰ ਪੰਜਾਬ ਸਰਕਾਰ ਵੱਲੋਂ mining ਦੇ ਉੱਤੇ ਜਿਹੜੀ ਪੂਰਨਤਾ ਰੋਕ ਲਗਾਈ ਹੋਈ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਰਾਤ ਦੇ ਹਨੇਰੇ ਦੇ ਵਿੱਚ ਜਿਹੜੇ ਆ ਸ਼ਰਾਰਤੀ ਅਨਸਰਾਂ ਵੱਲੋਂ mining ਕੀਤੀ ਜਾ ਰਹੀ ਸੀ ਔਰ ਪੁਲਿਸ ਵੱਲੋਂ ਉੱਥੇ ਪਹੁੰਚ ਕੇ ਜਿਹੜਾ ਇਸ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਇਸ ਦੇ ਵਿੱਚ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਦੋ ਟਿੱਪਰਾਂ ਔਰ ਇੱਕ ਪੋਕਲੈਂਡ ਮਸ਼ੀਨ ਜਿਹੜੀ ਆ ਪੁਲਿਸ ਵੱਲੋਂ ਕਾਬੂ ਕੀਤੀ ਗਈ ਆ ਔਰ ਇਸ ਦੇ ਵਿੱਚ ਇੱਕ ਸ਼ਖਸ ਨੂੰ ਜਿਹੜਾ ਕਾਬੂ ਕੀਤਾ ਗਿਆ। ਬਾਕੀ ਬੰਦੇ ਜਿਹੜੇ ਨੇ ਦੌੜਨ ਦੇ ਵਿੱਚ ਕਾਮਯਾਬ ਹੋ ਗਏ ਨੇ। ਪੁਲਿਸ ਵੱਲੋਂ ਜਿਹੜੀ ਆ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ।
ਹਾਂਜੀ, ਕੱਲ੍ਹ ਇੱਕ ਇਲੀਗਲ mining ਦਾ ਮੈਟਰ ਸਾਹਮਣੇ ਆਇਆ ਸੀ, ਜੋ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ। ਜੋ ਮੁਖਬਰ ਖਾਸ ਵੱਲੋਂ ਇਤਲਾਹ ਜੋ ਮਿਲੀ ਸੀ, ਉੱਤੇ ਪੁਲਿਸ ਪਾਰਟੀ ਪਹੁੰਚੀ mining ਡਿਪਾਰਟਮੈਂਟ ਦੇ ਨਾਲ, ਜੋ ਮੌਕਾ ਤੇ ਦੋ ਟਿੱਪਰ ਤੇ ਇੱਕ ਪੋਕਲੇਨ ਮਸ਼ੀਨ ਹਾਜ਼ਰ ਮਿਲੀਆਂ, ਜੋ ਪੋਕਲੇਨ ਮਸ਼ੀਨ ਵੱਲੋਂ ਇਲੀਗਲ mining ਕੀਤੀ ਜਾ ਰਹੀ ਸੀ। ਜੋ ਮੌਕਾ ਤੇ ਦੋ ਜਿਹੜੇ ਟਿੱਪਰ ਸੀ ਉਹ ਕਬਜ਼ਾ ਪੁਲਿਸ ਵਿੱਚ ਲਏ ਗਏ ਤੇ ਜੋ ਜਿਹੜੀ ਪੋਕਲੇਨ ਮਸ਼ੀਨ ਸੀ ਉਹ ਮੌਸਮ ਖਰਾਬ ਸੀ ਤੇ ਧੁੰਦ ਦਾ ਵੀ ਸੀਗਾ ਤੇ ਜਿਹੜਾ ਪੋਕਲੇਨ ਮਸ਼ੀਨ ਤੇ ਪੁਲਿਸ ਦੇ ਦਰਮਿਆਨ ਜਿਹੜਾ ਰਸਤਾ ਸੀ ਕੁਝ ਦੂਰੀ ਦਾ ਸੀਗਾ, ਜੋ ਕਿ ਚੱਕੀ ਦਰਿਆ ਦੇ ਵਿੱਚ ਵਗ ਰਿਹਾ ਸੀ, ਜਿਸ ਕਰਕੇ ਪੁਲਿਸ ਪਾਰਟੀ ਦਾ ਪੋਕਲੇਨ ਮਸ਼ੀਨ ਤੱਕ ਪਹੁੰਚਣਾ ਥੋੜ੍ਹਾ ਔਖਾ ਸੀਗਾ, ਜੋ ਮੌਕੇ ਦਾ ਫਾਇਦਾ ਚੁੱਕਦੇ ਹੋਏ ਪੋਕਲੇਨ ਮਸ਼ੀਨ ਮੌਕੇ ਤੋਂ ਫਰਾਰ ਹੋ ਗਈ। ਜੋ ਬਾਅਦ ਤਫਤੀਸ਼ ਅਸੀਂ ਜਿਹੜੀ ਪੋਕਲੇਨ ਮਸ਼ੀਨ ਵੀ ਰਿਕਵਰ ਕਰ ਲਈ ਕੇਸ ਵਿੱਚ।
ਕੋਈ ਗ੍ਰਿਫਤਾਰੀ ਵੀ ਹੋਈ ਹੈ?
ਹਾਂਜੀ ਜੀ, ਮੌਕੇ ਤੇ ਅਸੀਂ ਇੱਕ ਜਿਹੜਾ ਡਰਾਈਵਰ ਸੀਗਾ ਟਿੱਪਰ ਦਾ ਉਹ ਗ੍ਰਿਫਤਾਰ ਕੀਤਾ।
pathankot ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।